ਲਓ ਜੀ, ਪਟਾਰਾ ਲੱਗਾ ਖੁੱਲਣ ਤੇ ਸਵਾਗਤ ਆ ਤੁਹਾਡਾ ਬਾਬਾ Jita Stud Farm, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਇਹ ਆ ਜੈਰਾਜ ਆਪਣਾ ਤੇ ਆ ਨੰਬਰ ਵੀ ਕਰ ਲਿਓ ਦੋਸਤੋ ਨੋਟ, ਮੈਂ ਲਾਸਟ ਤੇ ਨੰਬਰ ਬੋਲੂੰ ਵੀ। ਤੇ ਅੱਜ ਮੱਝੂਕੇ ਖਾਨਦਾਨ ਦਾ ਵਛੇਰਾ ਲਿਆਂਦਾ ਤੁਹਾਡੇ ਲਈ, ਬਹੁਤ ਚੰਗਾ ਵਛੇਰਾ, ਹਜੇ ਚੌਕੜਾ ਹੀ ਆ, ਪੰਜ ਕੁ ਮਹੀਨੇ ਉਮਰ ਹੋਈ ਆ ਤੇ ਕੱਦ ਕੁੱਦ ਵਾਲੇ ਰਿਕਾਰਡ ਤੋੜੀ ਜਾਂਦਾ। ਮੱਝੂਕੇ ਖਾਨਦਾਨ ਹੀ ਇਹ ਆ, ਮਜ਼ਬੂਤੀ ਵਾਲਾ ਤੇ ਕੱਦ ਵਾਲਾ, ਸਨੱਖ ਪੁਣਾ ਵੀ ਚੰਗਾ, ਕੁੰਡੀ ਵਾਲਾ ਕੰਨ ਆ, ਨਾ ਓਵਰਲੈਪਿੰਗ, ਮਾਰ ਕੇ ਮੂਰ ਕੇ ਪੱਖੋਂ ਵੀ ਪੂਰਾ ਸੋਹਣਾ। ਮਾਂ ਨਾਲੋਂ ਦੁੱਧੋਂ ਹੀ ਲਿਆਂਦਾ ਤੇ ਦੇਖੋ ਮਾਰ ਪਾਉਂਦਾ ਨਾ ਰੌਲਾ। ਤੇ ਬਾਬਾ ਹੋ ਫਿਰ ਵਿੱਚ ਲੈ, ਅੱਜ ਤਾਂ ਪਲਾਸ ਵੀ ਆ ਗਿਆ, ਪਲਾਸ ਲਾਂਭਾ ਦਿੰਦਾ, ਇਹ ਕਹਿੰਦਾ ਮੇਰੀ ਫੋਟੋ ਵੀਡੀਓ ਨਹੀਂ ਲਿਆਂਦੀ, ਅੱਜ ਪਲਾਸ ਵੀ ਦਿਖਾਤਾ ਬਾਬਾ।
ਠੀਕ ਹੈ ਜੀ।
ਕਮੈਤ ਬੱਚਾ ਜੀ, ਦੋ ਪੈਰ ਚਿੱਟੇ, ਮੱਥੇ ਫੁੱਲ, ਗਰਦਨ ਗੁਰਦਨ ਬਹੁਤ ਜ਼ਿਆਦਾ ਚੰਗੀ ਹੈ ਬੱਚੇ ਦੀ। ਚੱਜ ਨਾਲ ਇਹਦੀ ਫੋਟੋ ਵੀਡੀਓ ਅੱਜ ਸ਼ਾਮੀ ਆਪਾਂ ਖਿੱਚ ਹੀ ਲੈਣੀ ਹੈ ਇਹਦੀਆਂ ਫੋਟੋਆਂ। ਹੌਲੀ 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 ਬਾਬਾ। ਦੇਖੋ ਜੀ, ਪਾਓ ਦਰਸ਼ਨ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ। ਲਓ ਜੀ ਬਾਬਾ, ਐਂ ਰੱਖੀ ਨਾ ਪੁੱਤ ਏ, ਮਿਲਾਉਂਦੇ ਆ ਤੈਨੂੰ ਆੜੀਆਂ ਨੂੰ ਤੇਰਿਆਂ ਨੂੰ। ਨਾ ਨਾ ਨਾ, ਤੋਰੀ ਤੋਰੀ ਬਾਬਾ, ਤਲਿਆਰਾ ਛੱਡ ਦੇ ਤੇ ਤਲਿਆਰਾ ਛੱਡ ਦੇ, ਮੋੜ ਲੈ ਉਰਾਂ ਨੂੰ। ਰੱਸਾ ਫੜਿਆ ਕਰ, ਤਲਿਆਰਾ ਕਿਉਂ ਫੜੀ ਫਿਰਦਾ? ਦੋਨੇ ਰੱਸੇ ਪਾ ਲਾ ਵਿੱਚ ਦੀ। ਲੈ ਜਾ ਬਾਬਾ, ਪਰਾਂ ਨੂੰ ਤੋਰ ਦੇ, ਮੋੜ ਲਾ ਬਾਬਾ।
ਲਓ ਜੀ, ਬੱਚਾ ਦਿਖਾਤਾ ਤੁਹਾਨੂੰ, ਹੁਣ ਨੰਬਰ ਕਰ ਲਿਓ ਨੋਟ: ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ। ਡਿਸਕ੍ਰਿਪਸ਼ਨ 'ਚ ਵੀ ਨੰਬਰ ਦਿੱਤੇ ਆ, ਉੱਥੋਂ ਤੁਸੀਂ ਨੰਬਰ ਵੀ ਲੈ ਸਕਦੇ ਆ। ਤੇ ਮਿਲਦੇ ਆ ਦੋਸਤੋ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਬਾਬਾ Jita Stud Farm YouTube ਤੇ ਫੇਸਬੁੱਕ ਪੇਜ ਨਾਲ। ਜਿਹੜੇ ਭਰਾ ਨਵੇਂ ਆ ਚੈਨਲ ਤੇ, ਚੈਨਲ ਕਰ ਲਿਓ ਸਬਸਕ੍ਰਾਈਬ, ਜਲਦੀ ਜਲਦੀ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।
ਹੁਣ ਮੈਂ ਥੱਕਾ ਹੀ ਲਿਆਉਣਾ।
ਦੇਖੋ, ਲੈਂਥ ਲੁੰਥ ਦਾ ਵੀ ਪੂਰਾ ਓਕੇ ਰਿਪੋਰਟਾਂ ਬੱਚੇ ਦੀਆਂ।